ਸਾਡੀ ਬੇਨਤੀ ਹੈ, ਰਾਜ ਮਿਸਤਰੀ ਵੀਰ ਜੇ ਪੰਜ ਦਸ ਆ ਜਾਣ, ਸਿਰਫ ਇੱਕ ਦਿਨ ਲਵਾ ਜਾਓ ਬਾਈ, ਇੱਕ ਜਾਂ ਦੋ ਦਿਨ ਬਸ, ਬਾਹਲੇ ਦਿਨ ਨਾ ਲਵਾਇਓ, ਇੱਕ ਜਾਂ ਦੋ ਦਿਨ ਲਵਾ ਜਾਓ। ਬਿਲਡਰ ਵਾਲੇ ਬਾਈ ਆ ਮੋਗੇ ਤੋਂ ਆਏ ਨੇ, ਨਹੀਂ ਸੌਰੀ ਡੱਬ ਵਾਲੀ ਤੋਂ। ਬਾਈ ਕਿੱਥੋਂ ਆਏ ਤੁਸੀਂ? ਡੱਬ ਵਾਲੀ ਤੋਂ ਆਏ ਨੇ ਵੀਰੇ ਹੁਣੀ। ਛੇ ਜਾਣੇ ਹੋ? ਛੇ ਜਾਣੇ ਆਏ ਨੇ ਝੋੜ ਰੋਹੀ ਦੇ। ਤੇ ਬਾਈ ਉਹਨਾਂ ਦਾ ਬਹੁਤ ਧੰਨਵਾਦ ਆ ਜਿਹੜੇ ਦੇਖੋ ਆਪਣਾ ਸਮੇਂ 'ਚ ਸਮਾਂ ਕੱਢ ਕੇ ਬਾਈ ਹੁਣੀ ਕਹਿੰਦੇ ਅਸੀਂ ਦੋ ਦਿਨ ਤਿੰਨ ਦਿਨ ਲਵਾ ਕੇ ਜਾਵਾਂਗੇ ਤੁਹਾਡੇ ਨਾਲ। ਤੇ ਹੁਣ ਇਹ ਸ਼ੈੱਡ ਖੋਲ ਕੇ ਇਧਰੋਂ ਇੱਧਰ ਸ਼ਿਫਟ ਕਰ ਰਹੇ ਆ, ਸਾਹਮਣੇ ਇੱਥੇ ਪਾਉਣਾ ਸ਼ੈੱਡ ਆ, ਗਾਡਰ ਗੱਡ ਤੇ ਅਸੀਂ ਇੱਥੇ, ਤੇ ਇਹ ਬਾਈ ਹੁਣੀ ਪਾ ਕੇ ਜਾਣਗੇ। ਇਦਾਂ ਹੀ ਜੇ ਕੋਈ ਵੀਰ ਸਾਡੇ ਰਾਜ ਮਿਸਤਰੀ ਵਾਲੇ ਕੰਮ ਕਰਦੇ ਨੇ ਜਿਹੜੇ ਬਾਈ ਬਾਈ ਜੇ ਇੱਕ ਦੋ ਦਿਨ ਲਵਾ ਜਾਓ ਆ ਕੇ ਤਾਂ ਬਹੁਤ ਧੰਨਵਾਦ ਹੋਊ ਤੁਹਾਡਾ ਯਾਰ, ਤੇ ਸਾਡਾ ਕੰਮ ਖਿੱਚਿਆ ਜਾਊ ਇਹਨਾਂ ਦੇ ਨਾਲ, ਹਨਾ। ਇੱਕ ਅਸੀਂ ਹੁਣ ਲਾਉਣੇ ਆ ਬੂਟੇ ਗਾਂਹ ਜੀ, ਗਰਮੀਆਂ ਆ ਗਈਆਂ, ਸਾਉਣ ਦਾ ਮਹੀਨਾ ਆਉਣ ਲੱਗਿਆ, ਤੇ ਅਸੀਂ ਚਾਹੁੰਦੇ ਹਾਂ ਵੀ ਚਾਰੇ ਪਾਸੇ ਰਵਾਇਤੀ ਜਿਹੜੇ ਫਲਾਂ ਵਾਲੇ ਆ ਬੂਟੇ ਜਾਂ ਦੂਜੇ ਟਾਹਲੀਆਂ ਹੋ ਗਈਆਂ, ਕਿੱਕਰਾਂ ਹੋ ਗਈਆਂ, ਆਪਣੀਆਂ ਨਿੰਮਾਂ ਹੋ ਗਈਆਂ, ਹਨਾ, ਇਦਾਂ ਦੀਆਂ ਦਰਖਤਾਂ ਨੂੰ ਵੀ ਉਹ ਵੀ ਕੋਈ ਵੀਰ ਭਰਾ ਸਾਡੇ ਨਾਲ ਸਹਿਯੋਗ ਦੇਣਾ ਚਾਹੁੰਦੇ ਆ ਤਾਂ ਹੁਣ ਅਸੀਂ ਆਹ ਜੂਨ ਦੇ ਮਹੀਨੇ 'ਚ ਸ਼ੁਰੂ ਕਰਾਂਗੇ ਦਰਖਤ ਲਾਉਣੇ। ਚਾਰ ਜੂਨ ਦਾ ਸਾਡਾ ਕੈਂਪ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅਸੀਂ ਲਾਈਵ ਹੋਏ ਜੀ, ਇੱਕ ਬੜਾ ਜ਼ਰੂਰੀ ਤੁਹਾਡੇ ਤੱਕ ਸਾਡਾ ਇੱਕ ਸੁਨੇਹਾ ਸੀਗਾ ਜੀ। ਸਾਡੇ ਹੁਣ ਜਿਵੇਂ ਟੈਂਪਰੇਰੀ ਮਰੀਜ਼ ਨੇ ਜਿਹੜੇ, ਹਨਾ, ਆ ਸਾਰੇ ਤੁਸੀਂ ਦੇਖੋ ਇਸ ਟਾਈਮ ਧੁੱਪ ਦੇ ਵਿੱਚ ਕਿੱਦਾਂ ਹਨਾ ਬਾਹਰ ਹੀ ਬੈਠਣਾ ਪੈਂਦਾ ਵਾ, ਕਿਉਂਕਿ ਜਿਹੜੇ ਆ ਸ਼ੈੱਡ ਆ ਉਹ ਤਪ ਜਾਂਦੇ ਆ ਬਹੁਤ। ਅਸੀਂ ਹੁਣ ਖੋਲ ਕੇ ਸ਼ੈੱਡ ਉੱਚੇ ਇੱਥੇ ਕਰਨ ਲੱਗੇ, ਥੋੜੇ ਉੱਚੇ ਕਰਨ ਲੱਗੇ, ਤੇ ਇਹਦੇ ਤੇ ਇਦਾਂ ਚਾਦਰਾਂ ਪਾਈਆਂ ਹੋਈਆਂ ਸਾਡੇ ਕੋਲੇ ਜਿਹੜੀਆਂ ਸੀਮੈਂਟ ਦੀਆਂ ਤੇ ਕੁਛ ਆਹ ਲੋਹੇ ਦੀਆਂ, ਤੇ ਇਹ ਇੰਨੇ ਤਪ ਜਾਂਦੇ ਆ। ਅਸੀਂ ਉੱਤੇ ਇਹਦੇ ਕਾਨੇ ਪਾਏ ਸੀ ਅੱਜ ਤੋਂ ਤਿੰਨ ਚਾਰ ਸਾਲ ਪਹਿਲਾਂ, ਉਹ ਜਮਾਂ ਹੀ ਗਲ ਗਏ ਕਾਨੇ, ਤੇ ਹੁਣ ਕਾਨੇ ਕਿਤੋਂ ਮਿਲ ਵੀ ਨਹੀਂ ਰਹੇ। ਜੇ ਕਿਸੇ ਵੀਰ ਕੋਲੇ ਜੰਤਰ ਪਿਆ ਵਾ, ਜਿਵੇਂ ਜੰਤਰ ਹਰ ਹਰ ਹਨਾ, ਇੱਕ ਦੋ ਟਰਾਲੀਆਂ ਅਸੀਂ ਸਾਰੇ ਸ਼ੈੱਡਾਂ ਦੇ ਉੱਤੇ ਪਾ ਲਾਂਗੇ। ਜਿਵੇਂ ਆਹ ਵੀ ਸ਼ੈੱਡ ਆ ਜਿਹੜੇ ਉੱਪਰਲੇ ਸਾਡੇ, ਇਹਨਾਂ ਦੇ ਉੱਤੇ ਵੀ ਜਿਹੜਾ ਸਾਡਾ ਉਹ ਪਾਇਆ ਹੋਇਆ ਸੀ ਕਾਨਿਆਂ ਦਾ ਬਾਲਣ ਜਿਹਾ, ਉਹ ਸਾਰਾ ਗਲ ਗਿਆ ਜੀ। ਹੁਣ ਗਰਮੀਆਂ ਦੇ ਵਿੱਚ ਫਿਰ ਇੰਨਾ ਤਪ ਜਾਂਦੇ ਆ ਇਹ, ਐਂ ਲੱਗਦਾ ਜਿਵੇਂ ਚੁੱਲ੍ਹੇ ਦੇ ਉੱਤੇ ਤਵੀ ਰੱਖੀ ਹੁੰਦੀ ਹੈ, ਤਪ ਜਾਂਦੀ, ਚਾਹੇ ਉੱਪਰ ਉੱਪਰ ਰੱਖ ਕੇ ਰੋਟੀ ਪਕਾ ਲਓ, ਇੰਨੇ ਗਰਮ ਹੋ ਜਾਂਦੇ ਸੂਰਜ ਦੀ ਧੁੱਪ ਨਾਲ। ਤੇ ਬੇਨਤੀ ਹੈ ਜੀ, ਜੇ ਕਿਸੇ ਵੀਰ ਕੋਲੇ ਜੰਤਰ ਜਾਂ ਹਰ ਹਰ ਪਈ ਆ ਤੇ ਜਾਂ ਕੋਈ ਹੋਰ ਅਲਟਰਨੇਟਰ ਹੋਵੇ, ਕਿਸੇ ਕੋਲ ਪਰਾਲੀ ਵੀ ਪਈ ਹੋਵੇ ਪੁਰਾਣੀ, ਹਨਾ, ਝੋਨੇ ਦੀ ਬਾਸਮਤੀ ਦੀ ਪਰਾਲੀ ਪਈ ਹੋਵੇ ਕਿਸੇ ਕੋਲੇ ਦੋ ਟਰਾਲੀਆਂ, ਮਤਲਬ ਉਹਦੇ ਨਾਲ ਅਸੀਂ ਇਹਨਾਂ ਦੇ ਉੱਪਰ ਸਾਰਾ ਪਾ ਦਾਂਗੇ ਛੰਨ ਜੀ, ਤੇ ਇਹ ਗਰਮੈਸ਼ ਘੱਟ ਜੂਗੀ ਇਹਨਾਂ ਦੀ, ਗਰਮ ਘੱਟ ਹੋਣਗੀਆਂ ਇਹ, ਹਨਾ। ਤੇ ਇੱਕ ਸਾਨੂੰ ਵੀਰਾਂ ਦੀ ਲੋੜ ਆ ਜੀ, ਰਾਜ ਮਿਸਤਰੀ ਵੀਰ, ਤੇ ਦਫ਼ਤਰ ਦੀ ਛੱਤ ਪਾਉਣੀ ਆ। ਅਸੀਂ ਸੋਚਦੇ ਹਾਂ ਜਿਵੇਂ ਹੁਣ ਆਹ ਦਫ਼ਤਰ ਬਣਾਇਆ ਹੋਇਆ ਜਿੱਥੇ ਅਸੀਂ ਡਾਕਟਰ ਬਹਿੰਦੇ ਆ ਕੇ, ਹਨਾ, ਇਹਦੇ ਤੇ ਗਾਡਰ ਬਾਲੇ ਪਾ ਦਈਏ ਜਿਹੜੇ ਸੀਮੈਂਟ ਦੇ ਬਾਲੇ ਆਉਂਦੇ ਤੇ ਸੀਮੈਂਟ ਦੀ ਟਾਇਲ ਆਉਂਦੀ ਹੈ ਹਨਾ। ਤੇ ਗਾਡਰ ਸਾਡੇ ਕੋਲੇ ਕੁਝ ਭੈਣਾਂ ਭਰਾਵਾਂ ਨੇ ਭੇਜਤੇ ਆ, ਕੁਝ ਲੈ ਲਾਂਗੇ ਮੁੱਲ, ਵੀ ਇਹਨਾਂ ਦੇ ਉੱਤੇ ਗਾਡਰ ਪਾ ਦਈਏ ਤੇ ਬਾਲੇ ਪਾ ਦਈਏ। ਉਹਦੇ ਨਾਲ ਚਲੋ ਹੁਣ ਨਵੀਆਂ ਜਿਹੜੀਆਂ ਸ਼ੈੱਡਾਂ ਦੇ ਉੱਪਰ ਸਾਨੂੰ ਚਾਦਰਾਂ ਨਾ ਪਾਉਣੀਆਂ ਪੈਣ, ਉਹ ਇੰਨੀਆਂ ਤਪ ਜਾਂਦੀਆਂ, ਉਹ ਉਹਦਾ ਕੋਈ ਫਾਇਦਾ ਨਹੀਂ, ਨੁਕਸਾਨ ਹੁੰਦਾ ਉਲਟਾ ਸਾਨੂੰ ਹਨਾ ਬਹੁਤ ਜ਼ਿਆਦਾ। ਹੁਣ ਜਿਹੜੇ ਅਸੀਂ ਉੱਧਰ ਸ਼ੈੱਡ ਪਾਏ ਹੋਏ ਆ ਬਾਹਰਲੇ ਪਾਸੇ, ਉਹ ਵੀ ਇੰਨਾ ਤਪ ਜਾਂਦਾ ਵੀ ਕੈਂਪ ਵਾਲੇ ਦਿਨ ਵੀ ਥੱਲੇ ਖੜਨਾ। ਜਿਹੜਾ ਵੱਡਾ ਪਾਇਆ ਸ਼ੈੱਡ ਉਹਦੇ ਤੇ ਤਾਂ ਅਸੀਂ ਆਈਸੋਲੇਸ਼ਨ ਲਾਈ ਹੈ ਥੱਲੇ, ਉਹ ਤਾਂ ਠੀਕ ਆ। ਜਿਹੜੇ ਪੁਰਾਣੇ ਪਾਏ ਹੋਏ ਸ਼ੈੱਡ, ਇਹਨਾਂ ਦੇ ਥੱਲੇ ਅਸੀਂ ਕੋਈ ਵੀ ਆਈਸੋਲੇਸ਼ਨ ਨਹੀਂ ਸੀ ਲਾਈ, ਉਹ ਬਹੁਤ ਜ਼ਿਆਦਾ ਤਪਦੇ ਆ। ਹੁਣ ਦਿਨੇ ਸਾਡੇ ਮੈਂਬਰਾਂ ਨੂੰ ਬਹਿਣਾ ਉੱਠਣਾ ਬਹੁਤ ਔਖਾ ਹੋ ਜਾਂਦਾ ਜੀ। ਆਹ ਦੇਖੋ ਤੁਸੀਂ, ਇਹ ਲੋਹੇ ਦੀਆਂ ਚਾਦਰਾਂ ਐਨ ਤਪ ਜਾਂਦੀਆਂ। ਆਹ ਦੇਖੋ, ਆ ਹੱਥ ਜੇ ਲਾ ਕੇ ਦੇਖੀਏ ਤੇ ਹੱਥ ਵੀ ਨਹੀਂ ਲੱਗਦਾ, ਇੰਨੀਆਂ ਗਰਮ ਹੋ ਜਾਂਦੀਆਂ। ਤਾਂ ਫਿਰ ਹੁਣ ਅਸੀਂ ਖੋਲ ਕੇ ਇਹਨਾਂ ਨੂੰ ਕਰਨ ਲੱਗੇ ਆ, ਕੋਈ ਥੋੜਾ ਜਿਹਾ ਤਾਂ ਗਾਡਰ ਬਾਲੇ ਪਾ ਦਾਂਗੇ, ਤੇ ਜਿਹੜੇ ਚਾਦਰਾਂ ਪਾਉਣੀਆਂ ਵਾ ਦੁਬਾਰਾ ਉਹਦੇ ਉੱਤੇ ਅਸੀਂ ਚਾਹੁੰਦੇ ਹਾਂ ਬਾਲਣ ਪੈ ਜਾਵੇ, ਮੰਨ ਲਓ ਹਰ ਹਰ ਪੈ ਜੇ, ਜੰਤਰ ਪੈ ਜੇ, ਪਰਾਲੀ। ਹੁਣ ਟੈਂਟ ਟੁੰਟ ਲਾ ਕੇ ਅਸੀਂ ਇੱਥੇ ਬਿਠਾਇਆ। ਸੌ ਮੈਂਬਰ ਸਾਡੇ ਕੋਲ ਰਹਿ ਰਿਹਾ, ਸੌ ਮੈਂਬਰ ਜਿਹੜੇ ਟੈਂਪਰੇਰੀ ਮਰੀਜ਼ ਨੇ, ਜਿਹੜੇ ਕੈਂਪਾਂ ਦੇ ਵਿੱਚ ਆਉਂਦੇ ਨੇ ਸਾਡੇ ਕੋਲੇ, ਉਹਨਾਂ ਵਾਸਤੇ ਸਾਨੂੰ ਇਸ ਟਾਈਮ ਬਿਠਾਉਣਾ, ਉਹਨਾਂ ਨੂੰ ਇੱਥੇ ਰੱਖਣਾ ਹੀ ਬਹੁਤ ਜ਼ਿਆਦਾ ਦਿੱਕਤ ਆ। ਤੇ ਸਾਡੀ ਬੇਨਤੀ ਹੈ ਰਾਜ ਮਿਸਤਰੀ ਵੀਰ ਜੇ ਪੰਜ ਦਸ ਆ ਜਾਣ, ਸਿਰਫ ਇੱਕ ਦਿਨ ਲਵਾ ਜਾਓ ਬਾਈ, ਇੱਕ ਜਾਂ ਦੋ ਦਿਨ ਬਸ, ਬਾਹਲੇ ਦਿਨ ਨਾ ਲਵਾਇਓ, ਇੱਕ ਜਾਂ ਦੋ ਦਿਨ ਲਵਾ ਜਾਓ। ਬਿਲਡਰ ਵਾਲੇ ਬਾਈ ਆ ਮੋਗੇ ਤੋਂ ਆਏ ਨੇ, ਨਹੀਂ ਸੌਰੀ ਡੱਬ ਵਾਲੀ ਤੋਂ। ਬਾਈ ਕਿੱਥੋਂ ਆਏ ਤੁਸੀਂ? ਡੱਬ ਵਾਲੀ ਤੋਂ ਆਏ ਨੇ ਵੀਰੇ ਹੁਣੀ। ਛੇ ਜਾਣੇ ਹੋ? ਛੇ ਜਾਣੇ ਆਏ ਨੇ ਝੋੜ ਰੋਹੀ ਦੇ। ਤੇ ਬਾਈ ਉਹਨਾਂ ਦਾ ਬਹੁਤ ਧੰਨਵਾਦ ਆ ਜਿਹੜੇ ਦੇਖੋ ਆਪਣਾ ਸਮੇਂ 'ਚ ਸਮਾਂ ਕੱਢ ਕੇ ਬਾਈ ਹੁਣੀ ਕਹਿੰਦੇ ਅਸੀਂ ਦੋ ਦਿਨ ਤਿੰਨ ਦਿਨ ਲਵਾ ਕੇ ਜਾਵਾਂਗੇ ਤੁਹਾਡੇ ਨਾਲ। ਤੇ ਹੁਣ ਇਹ ਸ਼ੈੱਡ ਖੋਲ ਕੇ ਇਧਰੋਂ ਇੱਧਰ ਸ਼ਿਫਟ ਕਰ ਰਹੇ ਆ, ਸਾਹਮਣੇ ਇੱਥੇ ਪਾਉਣਾ ਸ਼ੈੱਡ ਆ, ਗਾਡਰ ਗੱਡ ਤੇ ਅਸੀਂ ਇੱਥੇ, ਤੇ ਇਹ ਬਾਈ ਹੁਣੀ ਪਾ ਕੇ ਜਾਣਗੇ। ਇਦਾਂ ਹੀ ਜੇ ਕੋਈ ਵੀਰ ਸਾਡੇ ਰਾਜ ਮਿਸਤਰੀ ਵਾਲੇ ਕੰਮ ਕਰਦੇ ਨੇ ਜਿਹੜੇ ਬਾਈ, ਬਾਈ ਜੇ ਇੱਕ ਦੋ ਦਿਨ ਲਵਾ ਜਾਓ ਆ ਕੇ ਤਾਂ ਬਹੁਤ ਧੰਨਵਾਦ ਹੋਊ ਤੁਹਾਡਾ ਯਾਰ, ਤੇ ਸਾਡਾ ਕੰਮ ਖਿੱਚਿਆ ਜਾਊ ਇਹਨਾਂ ਦੇ ਨਾਲ ਹਨਾ। ਇੱਕ ਅਸੀਂ ਹੁਣ ਲਾਉਣੇ ਬੂਟੇ ਗਾਂਹ ਜੀ, ਗਰਮੀਆਂ ਆ ਗਈਆਂ, ਸਾਉਣ ਦਾ ਮਹੀਨਾ ਆਉਣ ਲੱਗਿਆ, ਤੇ ਅਸੀਂ ਚਾਹੁੰਦੇ ਹਾਂ ਵੀ ਚਾਰੇ ਪਾਸੇ ਰਵਾਇਤੀ ਜਿਹੜੇ ਫਲਾਂ ਵਾਲੇ ਆ ਬੂਟੇ ਜਾਂ ਦੂਜੇ ਟਾਹਲੀਆਂ ਹੋ ਗਈਆਂ, ਕਿੱਕਰਾਂ ਹੋ ਗਈਆਂ, ਆਪਣੀਆਂ ਨਿੰਮਾਂ ਹੋ ਗਈਆਂ ਹਨਾ, ਇਦਾਂ ਦੀਆਂ ਦਰਖਤਾਂ ਨੂੰ ਵੀ ਉਹ ਵੀ ਕੋਈ ਵੀਰ ਭਰਾ ਸਾਡੇ ਨਾਲ ਸਹਿਯੋਗ ਦੇਣਾ ਚਾਹੁੰਦੇ ਆ ਤਾਂ ਹੁਣ ਅਸੀਂ ਆਹ ਜੂਨ ਦੇ ਮਹੀਨੇ 'ਚ ਸ਼ੁਰੂ ਕਰਾਂਗੇ ਦਰਖਤ ਲਾਉਣੇ। ਚਾਰ ਜੂਨ ਦਾ ਸਾਡਾ ਕੈਂਪ ਆ, ਸਾਡੀ ਕੋਸ਼ਿਸ਼ ਆ ਵੀ ਚਾਰ ਜੂਨ ਵਾਲੇ ਦਿਨ ਅਸੀਂ ਤੇ ਸ਼ੁਰੂਆਤ ਕਰੀਏ ਤੇ ਉਸ ਦੇ ਨਾਲੇ ਤਾਂ ਗੁਰੂ ਕੇ ਲੰਗਰਾਂ ਦੇ ਰੂਪ ਵਿੱਚ ਦਵਾਈਆਂ ਵੰਡੀਆਂ ਜਾਣਗੀਆਂ, ਨਾਲੇ ਉਦਣ ਅਸੀਂ ਦਰਖਤ ਵੰਡਣ ਦੀ ਸਾਡੀ ਸੋਚ ਆ ਵੀ ਜੇ ਵਾਹਿਗੁਰੂ ਨੇ ਚਾਹਿਆ ਪੂਰੀ ਕਰੇ ਤਾਂ। ਤੇ ਇੱਥੇ ਡੀਐਫਓ ਸਾਡੇ ਜਿਹੜੇ ਹੈਗੇ ਨੇ ਜੰਗਲਾਤ ਮਹਿਕਮੇ ਵਾਲੇ, ਉਹਨਾਂ ਨਾਲ ਵੀ ਅਸੀਂ ਸੰਪਰਕ ਕਰਾਂਗੇ ਵੀ ਜੇ ਉਹ ਸਾਨੂੰ ਬੂਟੇ ਆ ਜਿਹੜੇ ਉਹ ਫ੍ਰੀ ਦੇ ਦੇਣ ਉੱਥੋਂ ਤੇ ਅਸੀਂ ਉਹ ਵੰਡ ਸਕੀਏ। ਤੇ ਤਾਂ ਜੋ ਆ ਦੇਖੋ ਕਿਵੇਂ ਹੁਣ ਸੰਗਤ ਨਾ ਉੱਪਰ ਚਾਦਰਾਂ ਹੀ ਆ, ਅੱਗੇ ਇਹਨਾਂ ਦੇ ਉੱਪਰ ਬਾਲਣ ਪਾਇਆ ਹੋਇਆ ਸੀ ਸਾਡਾ, ਤਾਂ ਕਾਨੇ ਪਾਏ ਹੋਏ ਸੀਗੇ, ਉਹ ਹੁਣ ਸਾਰਾ ਗਲ ਗਿਆ ਕਿਉਂਕਿ ਚਾਰ ਸਾਲ ਲੰਘੇ, ਚਾਰਾਂ ਸਾਲਾਂ ਦੇ ਵਿੱਚ ਉਹ ਬਾਲਣ ਜਿਹਾ ਸਾਰਾ ਬੋਡਾ ਹੋ ਗਿਆ। ਆ ਦੇਖੋ ਤੁਸੀਂ ਦੇਖਦੇ ਹੋਵੋਗੇ ਉੱਪਰ ਆਹ ਸ਼ੈੱਡ ਦੇ ਉੱਤੇ ਦੀਂਦਾ ਥੋੜਾ ਥੋੜਾ ਉੱਤੇ ਬਾਲਣ ਪਾਇਆ ਹੋਇਆ। ਤੇ ਇਹ ਸਾਡੀ ਬੇਨਤੀ ਹੈ ਜੀ, ਤੇ ਕਿਸੇ ਕੋਲੇ ਪਿਆ ਵਾ। ਤੇ ਇੱਧਰ ਹੁਣ ਤੁਸੀਂ ਦੇਖਦੇ ਹੋ ਨਾਲ ਹੀ ਸਾਡੇ ਇੱਧਰ ਮੱਝਾਂ ਵਾਲਾ ਵਾ, ਇਹ ਵੀ ਚਾਦਰਾਂ ਪਾਈਆਂ ਹੋਈਆਂ, ਇਹ ਵੀ ਤਪ ਜਾਂਦੀਆਂ ਉੱਪਰੋਂ, ਪਰ ਇਹ ਅਸੀਂ ਸੀਮੈਂਟ ਦੀਆਂ ਚਾਦਰਾਂ ਪਾਈਆਂ, ਥੋੜੀਆਂ ਘੱਟ ਤਪਦੀਆਂ ਵਾ, ਉੱਤੇ ਪੱਖੇ ਪੁੱਖੇ ਤਾਂ ਲਾਏ ਹੋਏ ਆ ਤੇ ਡੰਗਰ ਪਸ਼ੂਆਂ ਵਾਸਤੇ ਤਾਂ ਇੰਤਜ਼ਾਮ ਕੀਤੇ ਵੀ ਹੋਏ ਆ, ਜਾਂਦੇ ਨੇ ਨਾ ਇਹ ਸਾਰਾ। ਆਹ ਤੁਸੀਂ ਦੇਖੋ, ਇਹ ਬੇਨਤੀ ਹੈ ਜੇ ਮਿਸਤਰੀ ਭਰਾ ਸਾਡੇ ਪੰਜ ਚਾਰ ਆ ਜਾਣ ਤੇ ਜੇ ਬਿਲਡਰ ਵਾਲੇ ਵੀਰ ਵੀ ਹੋਰ ਹੈਗੇ ਆ ਉਹ ਵੀ ਆ ਜਾਣ, ਤੇ ਬਿਲਡ ਆਹ ਕਾਰਪੈਂਟਰ ਵੀਰ, ਪੇਂਟਰ, ਰੰਗ ਵਾਲੇ ਬਾਈ, ਸਾਰੇ ਤਰ੍ਹਾਂ ਦੀ ਡਿਵੈਲਪਮੈਂਟ ਦੀ ਲੋੜ ਹੈਗੀ ਆ। ਤੇ ਜੇ ਕੋਈ ਵੀਰ ਇੱਕ ਇੱਕ ਦਿਨ ਵੀ ਲਵਾ ਜਾਣ ਤਾਂ ਬਹੁਤ ਵੱਡਾ ਹੰਗਾਰਾ ਮਿਲੂ ਸਾਨੂੰ, ਬਹੁਤ ਸਹਾਰਾ ਮਿਲੂਗਾ ਤੁਹਾਡਾ। ਧੰਨਵਾਦ ਬਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚੇ ਪਾਤਸ਼ਾਹ ਚੜ੍ਹਦੀ ਕਲਾ ਬਖਸ਼ੇ, ਤੰਦਰੁਸਤੀ ਬਖਸ਼ੇ ਸਾਰਿਆਂ ਨੂੰ। ਸੁਨੇਹਾ ਜ਼ਰੂਰ ਅੱਗੇ ਪਹੁੰਚਾਇਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅੱਗੇ, ਤਾਂ ਜੋ ਭੈਣਾਂ ਭਰਾਵਾਂ ਤੱਕ ਸਾਡਾ ਇਹ ਸੁਨੇਹਾ ਪਹੁੰਚ ਸਕੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।